ਵੱਡੇ ਨਾਵਾਂ ਦੇ ਵਿੱਚ ਤਾਂ ਕਪਿਲ ਸ਼ਰਮਾ ਹੋਣਾਂ ਦਾ ਨਾਮ ਆਉਂਦਾ।
ਹੂੰ ਬਿਲਕੁਲ ਬਿਲਕੁਲ।
ਕਿੱਦਾਂ ਦਾ ਰਿਸ਼ਤਾ ਔਰ ਕਿੱਦਾਂ ਦਾ ਰਿਗਾਰਡ, ਕਿਵੇਂ ਦੀ ਰਿਸਪੈਕਟ ਜਦੋਂ ਅੰਮ੍ਰਿਤਸਰ ਆਉਂਦੇ ਨੇ, ਮਿਲਦੇ ਨੇ, ਜਾਂ ਤੁਸੀਂ ਬੰਬੇ ਜਾਂਦੇ ਹੋ, ਕਿਵੇਂ ਦਾ ਰਿਸ਼ਤਾ ਤੁਹਾਡਾ?
ਨਹੀਂ, ਬੜਾ ਸੋਹਣਾ ਰਿਸ਼ਤਾ। ਉਹ ਬਹੁਤ ਇੱਜ਼ਤ ਦਿੰਦੇ ਆ, ਸਾਰੇ ਬਹੁਤ ਇੱਜ਼ਤ ਦਿੰਦੇ ਆ, ਬੜਾ ਹੀ ਮਾਣ ਦਿੰਦੇ ਆ।
ਹੂੰ
ਔਰ ਮੈਂ ਚਾਹੇ ਬੰਬੇ ਜਾਵਾਂ ਵੀ ਤੇ ਕਪਿਲ ਨੇ ਇੰਨਾ ਹੀ ਕਹਿਣਾ ਹੁੰਦਾ ਕਿ ਭਾਜੀ, ਤੁਹਾਡਾ ਸ਼ੋਅ ਕਿੰਨੇ ਵਜੇ ਖਤਮ ਹੋਣਾ, ਮੈਂ ਗੱਡੀ ਭੇਜ ਰਿਹਾ, ਤੁਸੀਂ ਮੇਰੇ ਕੋਲ ਆ ਜਾਓ।
ਹੂੰ ਹੂੰ
ਤੇ ਮੈਂ ਉਹਦੇ ਕੋਲ ਚਲੇ ਜਾਂਦਾ, ਫਿਰ ਅਸੀਂ ਸਾਰੀ ਰਾਤ ਗੱਪਾਂ ਮਾਰਦੇ ਆ, ਪੁਰਾਣੇ ਸਮੇਂ ਨੂੰ ਚੇਤੇ ਕਰਕੇ, ਇੱਥੋਂ ਦੀਆਂ ਰਿਹਰਸਲਾਂ, ਉਹ ਸਾਰਾ ਕੁਝ।
ਹੂੰ ਹੂੰ।
ਕਪਿਲ ਨੂੰ ਬੜਾ ਕੁਝ ਯਾਦ ਹੈ ਤੇ ਬੜਾ ਪਿਆਰਾ ਬੰਦਾ, ਗੁੱਡ ਹਿਊਮਨ ਬੀਇੰਗ ਕਮਾ, ਬਹੁਤ ਡਾਊਨ ਟੂ ਅਰਥ ਔਰ ਵਰਸਟਾਈਲ ਐਕਟਰ ਹੈ ਮੁੰਡਾ ਉਹ।
ਅੱਛਾ ਜੀ। ਹੂੰ ਹੂੰ ਹੂੰ
ਸੋ ਮੈਂ ਹਮੇਸ਼ਾ ਉਹ ਮੈਂ ਵੀ ਬਹੁਤ ਇੱਜ਼ਤ ਕਰਦਾ ਉਹਦੀ, ਤੇ ਉਹਦੀ ਵਾਈਫ ਵੀ ਮੇਰੀ ਸਟੂਡੈਂਟ ਹੈ ਗਿੰਨੀ ਵੀ।
ਹੂੰ। ਅੱਛਾ ਜੀ।
ਹਾਂ, ਉਹ ਵੀ ਜਲੰਧਰ ਮੈਂ ਥੀਏਟਰ ਕਰਵਾਉਣ ਜਾਂਦਾ ਸੀ ਤੇ ਉਹਦੇ ਵਿੱਚ ਉਹ ਵੀ ਹੁੰਦੀ ਸੀ, ਗਿੰਨੀ ਵੀ ਉੱਥੇ ਹੁੰਦੀ ਸੀਗੀ।
ਅੱਛਾ ਜੀ।
ਤੇ ਉਹ ਵੀ ਜੇ ਉਹ ਅੰਮ੍ਰਿਤਸਰ ਵੀ ਆਵੇ ਕਪਿਲ, ਤਾਂ ਵੀ ਉਹਨੇ ਕਹਿਣਾ ਹੁੰਦਾ ਕਿ ਭਾਜੀ, ਮੈਂ ਅੰਮ੍ਰਿਤਸਰ ਆ ਰਿਹਾ ਵਾਂ ਤੇ ਮੈਂ ਕੱਲ੍ਹ ਨੂੰ ਘਰ ਆਵਾਂਗਾ।
ਅੱਛਾ ਜੀ।
ਤੇ ਉਹ ਦੋਵੇਂ ਜੀ ਘਰ ਵੀ ਆਉਂਦੇ ਆ, ਬੈਠਦੇ ਆ, ਖਾਣਾ ਵਾਣਾ ਖਾਂਦੇ ਆ, ਗੱਲਾਂ ਕਰੀਦੀਆਂ, ਸੋ ਸੋਹਣੇ ਪਲ ਬੀਤਦੇ ਆ।
ਹੂੰ। ਜੀ। ਵਾਹ।
ਇਸੇ ਤਰ੍ਹਾਂ ਚਾਹੇ ਉਹ ਰਾਜੀਵ ਢੀਂਗਰਾ ਹੋਵੇ ਜਾਂ ਕੋਈ ਹੋਰ, ਜਿੰਨੇ ਵੀ ਆ, ਸਾਰਿਆਂ ਦੇ ਨਾਲ ਇਸੇ ਤਰ੍ਹਾਂ ਦਾ ਹੀ।
ਜੀ।